ਦੇਖੋ, ਗੱਲ ਤੁਹਾਨੂੰ ਗੱਲ ਜਿੱਦਾਂ ਹੁਸ਼ਿਆਰਪੁਰ 'ਚ ਕੋਈ ਬੀਆਰਸੀ ਹੈ, ਜਿਹੜਾ ਆਪਣਾ ਏਰੀਆ, ਅਸੀਂ ਸਭ ਦਾ ਹਿੱਤ ਰੱਖਦੇ ਹਾਂ ਵੀ ਚਲੋ ਕਿਤੇ ਦੂਰ ਨਾ ਜਾਣਾ।
ਹਾਂਜੀ ਸਰ।
ਸਾਡੇ ਡਿਪਾਰਟਮੈਂਟ ਦੇ ਪਬਲਿਕ ਹੈਲਥ ਦੇ ਬੀਆਰਸੀਜ਼ ਨੇ ਔਰ ਇਹਨਾਂ ਦੀਆਂ ਕੁਝ ਡਿਮਾਂਡ ਸੀਗੀਆਂ ਔਰ ਉਹਦੇ ਬਾਰੇ ਇਹ ਬਹਿ ਕੇ ਪਹਿਲਾਂ ਆਲਰੇਡੀ ਮੀਟਿੰਗ ਹੋਈ ਹੈ, ਲੇਕਿਨ ਵਿੱਚ ਇਲੈਕਸ਼ਨ ਕੋਡ ਆ ਗਿਆ, ਬੜਾ ਲੰਬਾ 60-70 ਦਿਨ ਦਾ ਇਲੈਕਸ਼ਨ ਕੋਡ ਸੀ, ਉਹਦੇ ਕਰਕੇ ਥੋੜ੍ਹਾ ਡਿਲੇ ਹੋ ਗਿਆ ਸੀ ਔਰ ਇਹਨਾਂ ਨੂੰ ਅਸੀਂ ਦੁਬਾਰਾ ਟਾਈਮ ਦੇ ਦਿੱਤਾ। ਔਰ ਅੱਜ ਜਿਹੜੀ ਹੈ ਬੜੀ ਪ੍ਰੋਡਕਟਿਵ ਗੱਲ ਹੋਈ ਹੈ ਔਰ ਮੇਰੇ ਲਿਹਾਜ਼ ਨਾਲ ਅਸੀਂ ਆਹ ਜਲੰਧਰ ਦੇ ਇਲੈਕਸ਼ਨ ਤੋਂ ਬਾਅਦ ਜਿੰਨੀਆਂ ਚੀਜ਼ਾਂ ਇਹਨਾਂ ਨੇ ਸਾਡੇ ਨੌਲੇਜ 'ਚ ਲੈ ਕੇ ਆਂਦੀਆਂ, ਉਹਨਾਂ ਨੂੰ ਪੂਰੀਆਂ ਕਰਾਂਗੇ। ਜੋ ਉਹਨਾਂ ਨੇ ਗਵਰਨਮੈਂਟ ਦੀ ਪਾਲਿਸੀ ਉਹਦੇ ਮੁਤਾਬਿਕ ਕਰਾਂਗੇ।
ਜੀ, ਫਗਵਾੜੇ ਸ਼ਹਿਰ ਦੇ ਵਿੱਚ ਇਲੀਗਲ ਕੰਸਟਰਕਸ਼ਨ ਜੋਰਾਂ ਸ਼ੋਰਾਂ ਤੇ ਕੰਮ ਚੱਲਦਾ ਪਿਆ, ਅਧਿਕਾਰੀਆਂ ਨੂੰ ਨੋਟਿਸ ਕਰਨ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੁੰਦੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਇਹ ਡਿਪਾਰਟਮੈਂਟ ਦੇ ਮੰਤਰੀ ਸਾਹਿਬ ਮੇਰੇ ਮਿੱਤਰ ਬਲਕਾਰ ਸਿੰਘ ਜੀ ਨੂੰ ਮੈਂ ਉਹਨਾਂ ਦੀ ਨੌਲੇਜ ਲਿਆ ਦਿੰਦਾ ਔਰ ਮੈਨੂੰ ਲੱਗਦਾ ਵੀ ਉੱਤੇ ਵੀ ਗੱਲ ਜ਼ਰੂਰ ਕਰੂਗੇ ਉਹ। ਲੇਕਿਨ ਇੱਦਾਂ ਹੁੰਦਾ, ਕਈ ਚੀਜ਼ਾਂ ਹੁਣ ਅਸੀਂ ਆਪਣੇ ਲੈਵਲ ਤੇ ਨਹੀਂ ਦੇ ਸਕਦੇ। ਤੁਸੀਂ ਪ੍ਰੈਸ ਵਾਲੇ ਲੋਕਲ ਲੈਵਲ ਤੇ ਬੈਠੇ, ਤੁਸੀਂ ਚੱਕਦੇ ਰਹਿੰਦੇ ਆ ਔਰ ਤੁਹਾਨੂੰ ਅਫਸਰ ਸਾਹਿਬਾਨ ਕੋਲ ਪਹੁੰਚਾਉਂਦੇ ਆ, ਮੇਰੇ ਲੱਗਦਾ ਉਹਨਾਂ ਤੇ ਐਕਸ਼ਨ ਵੀ ਹੋਣਾ ਚਾਹੀਦਾ।
ਪਰ ਏਡੀਸੀ ਸਾਹਿਬ, ਡੀਸੀ ਸਾਹਿਬ ਨੂੰ ਵੀ ਨੌਲੇਜ ਦੇਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੁੰਦੀ। ਇੱਧਰ ਦੀਆਂ ਬਿਲਡਿੰਗਾਂ ਵੀ ਹੈਗੀਆਂ ਜਿਹੜੀਆਂ ਮਤਲਬ ਚਾਰ ਚਾਰ ਮੰਜ਼ਿਲਾਂ ਤੱਕ ਹੋ ਗਈਆਂ, ਉਹਦੇ ਬਾਅਦ ਜਾ ਕੇ ਨੋਟਿਸ ਲੱਗਦਾ ਪਿਆ।
ਇਹ ਮੈਂ ਜ਼ਰੂਰ ਮੰਤਰੀ ਸਾਹਿਬ ਦੀ ਨੌਲੇਜ 'ਚ ਲੈ ਕੇ ਆਉਂਦਾ। ਹਾਂਜੀ, ਅੱਜ ਦੀ ਮੀਟਿੰਗ 'ਚ ਇਹਨਾਂ ਦੇ ਕੋਈ ਅਲਾਉਂਸਿਸ ਵਗੈਰਾ ਹੁੰਦੇ ਆ, ਉਹ ਉਹਨਾਂ ਦੀ ਡਿਮਾਂਡ ਸੀਗੀ। ਉਹਦੇ ਤੇ ਆਲਰੇਡੀ ਪਹਿਲਾਂ ਫਾਈਨੈਂਸ ਡਿਪਾਰਟਮੈਂਟ ਨੂੰ ਲਿਖਿਆ ਗਿਆ ਸੀ, ਲੇਕਿਨ ਵਿੱਚ ਕਿਉਂਕਿ ਲੰਬੇ ਅਰਸੇ ਵਿੱਚ ਇਲੈਕਸ਼ਨ ਕੋਡ ਆ ਗਿਆ ਤੇ ਉਹ ਡਿਲੇ ਹੋ ਗਈ ਥੋੜ੍ਹੀ ਜਿਹੀ। ਔਰ ਅਸੀਂ ਫਾਈਨੈਂਸ ਡਿਪਾਰਟਮੈਂਟ ਨੂੰ ਨਾਲ ਲੈ ਕੇ ਉੱਤੇ ਅਸੀਂ ਇਹਨਾਂ ਨਾਲ ਚਰਚਾ ਕਰਕੇ ਜੋ ਗਵਰਨਮੈਂਟ ਦੀ ਪਾਲਿਸੀ ਦੇ ਅਧੀਨ ਹੋ ਸਕਦਾ, ਜੋ ਬੈਸਟ ਅਸੀਂ ਕਰ ਸਕਦੇ ਇਹਨਾਂ ਲਈ ਜ਼ਰੂਰ ਕਰਾਂਗੇ। ਇਹ ਪਬਲਿਕ ਹੈਲਥ ਦਾ ਡਿਪਾਰਟਮੈਂਟ ਹੈ। ਹਾਂ, ਪਬਲਿਕ ਹੈਲਥ ਦੇ ਵਿੱਚ ਇਹ ਬੀਆਰਸੀਜ਼ ਨੇ।
ਹੋਰ ਸਰ, ਕੋਈ ਹੜ੍ਹਾਂ ਹੁੜ੍ਹਾਂ ਦੀ ਤਿਆਰੀ ਚੱਲਦੀ ਹੈ?
ਦੇਖੋ, ਹੜ੍ਹਾਂ ਦੀ ਤਿਆਰੀ ਲਈ ਅਸੀਂ ਆਲਰੇਡੀ ਜਿਹੜਾ ਸਾਡਾ ਡਿਜ਼ਾਸਟਰ ਮੈਨੇਜਮੈਂਟ ਡਿਪਾਰਟਮੈਂਟ ਹੈ, ਉਹ ਸਾਰਿਆਂ ਨੂੰ ਜਿੱਦਾਂ ਜਿੱਦਾਂ ਹਲਕਾ ਵਾਈਜ਼ ਦੇਖਦਾ ਔਰ ਉਹਦੇ ਫੰਡਸ ਜਾਰੀ ਕਰ ਦਿੰਦਾ ਪਹਿਲਾਂ, ਜਿੱਥੇ ਕੋਈ ਬੰਨ੍ਹ ਲੱਗਣ ਵਾਲਾ ਕਿਤੇ ਹੈਗਾ। ਤੇ ਲੋਕਲ ਲੈਵਲ ਤੇ ਡੈਫੀਨੇਟਲੀ ਜਿਹੜੇ ਉੱਥੇ ਲੀਡਰਸ ਬੈਠੇ ਆ, ਐਮਐਲਏ ਬੈਠੇ ਆ ਜਾਂ ਪੰਚਾਇਤਾਂ ਬੈਠੀਆਂ, ਜਦੋਂ ਨੌਲੇਜ 'ਚ ਲੈ ਕੇ ਆਉਂਦੀ ਆ, ਉਹ ਗਵਰਨਮੈਂਟ ਵੱਲੋਂ ਪੂਰੀ ਤਿਆਰੀ।
ਮਤਲਬ ਵਿਭਾਗੀ ਤੌਰ ਤੇ ਹਦਾਇਤਾਂ ਕਰ ਦਿੱਤੀਆਂ ਗਈਆਂ?
ਬਿਲਕੁਲ ਹਦਾਇਤਾਂ ਕਰਦੇ, ਈਵਨ then ਕਿ ਗਵਰਨਮੈਂਟ ਜਿੱਥੇ ਸਾਡੇ ਕੋਲ ਕਿਸੇ ਨੇ ਫੰਡਸ ਮੰਗੇ, ਫੰਡ। ਹਾਂਜੀ।
ਆਪਣੇ ਇਲਾਕੇ ਦੇ ਵਿੱਚ ਕੋਈ ਇੱਦਾਂ ਦੀ ਪ੍ਰੋਬਲਮ?
ਮੈਂ ਆਪਣੇ ਇਲਾਕੇ ਦੇ, ਮੈਂ ਤਾਂ ਪੂਰੇ ਪੰਜਾਬ ਦੀ ਗੱਲ ਕਰ ਰਿਹਾ, ਜਿੱਥੇ ਵੀ ਕਿਤੇ ਲੋੜ ਪਈ ਹੈ, ਗਵਰਨਮੈਂਟ ਵੱਲੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਸਖਤ ਹਦਾਇਤ ਹੈ ਵੀ ਇਹਨੂੰ ਆਪਾਂ ਕਿਤੇ ਵੀ ਜਿਹੜਾ ਕੰਮ ਹੋਣ ਵਾਲਾ, ਜਿਹ 'ਚ ਏਰੀਆ ਸਾਨੂੰ ਪਤਾ ਵੀ ਇੱਥੇ ਫਲੱਡ ਆ ਸਕਦਾ, ਉਹਨੂੰ ਅਸੀਂ ਪੂਰਾ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜਿਹੜੀ ਤਹਿਬਜ਼ਾਰੀ ਹੋ ਰਹੀ ਹੈ ਜੀ, ਉਹ ਸ਼ਿਕਾਇਤ ਦੇ ਆਧਾਰ ਤੇ ਹੋ ਰਹੀ ਹੈ, ਸਿੱਧੀ ਕਾਰਵਾਈ ਨਹੀਂ ਹੋ ਰਹੀ। ਇਹਦੇ ਬਾਰੇ ਦੱਸੋ ਜੀ।
ਕਾਹਦੇ ਜੀ?
ਤਹਿਬਜ਼ਾਰੀ, ਜਿਹੜੇ ਅਵੈਧ ਕਬਜ਼ੇ ਹੈਗੇ ਆ, ਸਿੱਧੀ ਕਾਰਵਾਈ ਨਹੀਂ, ਸ਼ਿਕਾਇਤ ਦੇ ਆਧਾਰ ਤੇ ਹੋ ਰਹੀ ਹੈ।
ਦੇਖੋ, ਮੈਨੂੰ ਇਹ ਜਿਹੜੀ ਹੈਗੀ ਹੈ ਲੋਕਲ ਲੈਵਲ ਦੇ ਉੱਤੇ ਤੁਹਾਡੇ ਕੋਲ ਤੇ ਕਾਰਪੋਰੇਸ਼ਨ ਹੈ ਤੇ ਮੇਅਰ ਸਾਹਿਬ ਹੋਊਗੇ, ਕੌਂਸਲਰ ਸਾਹਿਬਾਨ ਹੈ।
ਜਦੋਂ ਅਫਸਰ ਨੂੰ ਕਹਿੰਦੇ ਹਾਂ ਅਸੀਂ, ਉਹ ਕਹਿੰਦੇ ਸ਼ਿਕਾਇਤ ਲਿਆਓ, ਜਦ ਕਿ ਕਾਫੀ ਤਹਿਬਜ਼ਾਰੀ ਕਬਜ਼ੇ ਹੋਏ ਆ।
ਨਹੀਂ, ਉਹਨੂੰ ਰੋਕਣਾ ਚਾਹੀਦਾ। ਮੈਂ ਤੁਹਾਨੂੰ ਕਿਹਾ, ਕਾਰਪੋਰੇਸ਼ਨ ਦੇ ਨੌਲੇਜ ਆਪਾਂ ਲੈ ਕੇ ਆਉਂਦੇ ਜਿੰਨੇ ਆਫੀਸਰ ਸਾਹਿਬਾਨ ਹੈ। ਡੈਫੀਨੇਟਲੀ ਆਪਾਂ ਜਿੱਥੇ ਪ੍ਰੈਸ ਇਹਨੂੰ ਗੱਲ ਕਰ ਰਹੀ ਹੈ ਤੇ ਜਿਹੜੇ ਤੁਹਾਡੇ ਲੋਕਲ ਲੀਡਰ ਉਹ ਵੀ ਇੱਥੇ ਗੱਲ ਕਰਦੇ ਹੋਊਗੇ।
ਜਿਹੜਾ ਸਰ ਜਦੋਂ ਐਨਓਸੀ ਵਾਲਾ ਮਾਮਲਾ ਸੀਗਾ, ਉਹ ਕਿੱਥੇ ਤੱਕ ਪਹੁੰਚਿਆ?
ਹਾਂਜੀ।
ਤੁਸੀਂ ਪਿੱਛੇ ਜਿਹੇ ਗਏ ਸੀ ਨਾ ਕੋਈ ਐਨਓਸੀ ਬਾਰੇ?
ਐਨਓਸੀ ਦਾ ਮੈਟਰ ਜਿਹੜਾ ਹੈ, ਦੇਖੋ, ਐਨਓਸੀ ਦੇ ਮੈਟਰ ਗਵਰਨਮੈਂਟ ਨੇ ਤਾਂ ਬਿਲਕੁਲ ਉਹਦੇ ਤੇ ਕਹਿ ਦਿੱਤਾ ਸੀ ਵੀ ਜਿਹੜੀ ਰਜਿਸਟਰੀ ਵਿੱਚ ਐਨਓਸੀ ਅੜਚਨ ਜਿਹੜੀ ਆਪਾਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਹਾ ਸੀ। ਪਰ ਉਹਦੇ ਵਿੱਚ ਜਿਹੜੀ ਲੀਗਲ ਡਿਪਾਰਟਮੈਂਟ ਆ, ਖਾਸ ਤੌਰ ਤੇ ਹਾਈ ਕੋਰਟ ਦੀ ਜਿਹੜੀ ਹਦਾਇਤ ਆ, ਉਹਦੇ ਲਈ ਸਾਨੂੰ ਕੋਈ ਨਾ ਕੋਈ ਕਾਨੂੰਨ ਸ਼ਾਇਦ ਬਣਾਉਣਾ ਪਵੇ ਜਾਂ ਉਹਨੂੰ ਹਟਾਉਣ ਲਈ ਹੋਰ ਕੋਈ ਉਪਰਾਲਾ ਕਰਨਾ ਪਵੇ, ਕਿਉਂਕਿ ਹਾਈ ਕੋਰਟ ਜਿਹੜਾ ਇਹਦੀ ਇਜਾਜ਼ਤ ਨਹੀਂ ਦੇ ਰਿਹਾ।
ਸਰ, ਜਦੋਂ ਤਹਿਬਜ਼ਾਰੀ ਬਾਰੇ ਆਪਣੇ ਇੰਸਪੈਕਟਰ ਸਾਹਿਬ ਨਾਲ ਗੱਲ ਕਰੋ ਤੇ ਉਹ ਕੀ ਕਹਿੰਦੇ, ਉਹਨਾਂ ਦਾ ਕੀ ਕਹਿਣਾ ਜੀ ਅਫਸਰਾਂ ਦਾ ਕਿ ਹਾਂ ਵੀ ਮੀਡੀਆ ਦਾ ਕੀ ਰੋਲ,
ਦੇਖੋ, ਇਸ ਗੱਲ ਨੂੰ ਪ੍ਰੈਸ ਨੂੰ ਲੋਕਲ ਬਾਡੀ ਮੰਤਰੀ ਸਾਹਿਬ ਦੇ ਨੌਲੇਜ 'ਚ ਲੈ ਕੇ ਆਉਣਾ।
ਆਪਣੇ ਵਿਭਾਗ ਦੀ ਕੋਈ ਖਾਸ
ਮੇਰੇ ਆਪਣਾ ਵਿਭਾਗ ਜਿਹੜਾ ਪਬਲਿਕ ਹੈਲਥ ਹੈ, ਇਹਦੇ 'ਚ।